ਬਿਤੀ ਰਾਤ ਬਟਾਲਾ ਸ਼ਹਿਰ ਦੇ ਜਲੰਧਰ ਰੋਡ ਤੇ ਪੰਜਾਬ ਫਾਈਨੈਂਸ ਦੇ ਬੰਦ ਦਫ਼ਤਰ ਤੇ ਫਾਇਰਿੰਗ ਕੀਤੀ ਗਈ ਹੈ ਬਟਾਲਾ ਪੁਲਿਸ ਨੂੰ ਸੂਚਨਾ ਮਿਲਣ ਉਪਰੰਤ ਫੇਰੀ ਤੌਰ ਤੇ ਕਾਰਵਾਈ ਕਰਦੇ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਪੁਲਿਸ ਪਾਰਟੀ ਵੱਲੋਂ ਤੁਰੰਤ ਮੌਕੇ ਤੇ ਪੁੱਜ ਕੇ ਤਫ਼ਤੀਸ਼ ਅਮਲ ਵਿੱਚ ਲਿਆਂਦੀ ਗਈ ਅਤੇ ਮੌਕੇ ਤੇ ਪੰਜ ਚੱਲੇ ਹੋਏ ਖੋਲ ਬਰਾਮਦ ਕੀਤੇ ਦੋਸ਼ੀਆਂ ਨੂੰ ਟ੍ਰੇਸ ਕਰਨ ਲਈ ਕਪਤਾਨ ਪੁਲਿਸ ਇਨਵੈਸਟੀਗੇਸ਼ਨ ਬਟਾਲਾ ਦੀ ਸੁਪਰਵਾਈਜ਼ਨ ਹੇਠ ਉਪ ਕਪਤਾਨ ਪੁਲਿਸ ਸਿਟੀ ਬਟਾਲਾ ਮੁਖ ਅਫਸਰ ਥਾਣਾ ਸਿਟੀ ਬਟਾਲਾ ਅਤੇ ਸੀਆਈਏ ਸਟਾਫ ਬਟਾਲਾ ਦੀ ਟੀਮ ਵੱਲੋਂ ਮਿਹਨਤ ਨਾਲ ਕੰਮ ਕਰਦੇ ਹੋਏ ਤਿੰਨ આરોપીਆਂ ਨੂੰ 24 ਘੰਟੇ ਦੇ ਅੰਦਰ ਅੰਦਰ ਟਰੇਸ ਕਰਕੇ ਵਾਰਦਾਤ ਕਰਨ ਵਾਲੇ ਤਿੰਨਾਂ આરોપીਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹ ਤਿੰਨਾਂ આરોપીਆਂ ਦੀ ਉਮਰ 20 ਤੋਂ 22 ਸਾਲ ਹੈ ਐਸਐਸਪੀ ਬਟਾਲਾ ਅਸ਼ਵਨੀ ਨੇ ਪ੍ਰੈਸ ਕਾਰਤਾ ਦੌਰਾਨ ਦੱਸਿਆ ਕਿ ਮੁੱਢਲੇ ਤੌਰ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਫਾਈਨੈਂਸਰ ਨੂੰ ਕੁਝ ਦਿਨ ਪਹਿਲਾਂ ਵਿਦੇਸ਼ ਦੇ ਨੰਬਰ ਤੋਂ ਧਮਕੀ ਦੇ ਕੇ 50 ਲੱਖ ਰੁਪਏ ਦੀ ਫਿਰੋਤੀ ਦੀ ਮੰਗ ਕੀਤੀ ਸੀ ਫਾਈਨੈਂਸਰ ਦੇ ਦਫ਼ਤਰ ਦੇ ਨਾਲ ਸ਼ੋਰੂਮ ਵਿੱਚ ਕੰਮ ਕਰਦੇ આરોપી ਸੌਰਵ ਵੱਲੋਂ ਫਾਈਨੈਂਸਰ ਨੂੰ ਆਪਣਾ ਟਾਰਗੇਟ ਚੁਣਿਆ ਗਿਆ ਇਸ ਦੋਸ਼ੀ ਦੇ ਸਾਥੀ ਸਰਤਾਜ ਸਿੰਘ ਅਤੇ ਜਸ਼ਨਪ੍ਰੀਤ ਸਿੰਘ ਨੇ ਇਹ ਤਿੰਨੇ ਜਾਣੇ ਬਚਪਨ ਦੇ ਦੋਸਤ ਨੇ ਦੋਸ਼ੀ ਸਰਤਾਜ ਸਿੰਘ ਪੰਜਾਬ ਪੁਲਿਸ ਵਿੱਚ ਜ਼ਿਲ੍ਹਾ ਕਪੂਰਥਲਾ ਵਿਖੇ ਬਤੌਰ ਕਨਸਟੇਬਲ ਨੌਕਰੀ ਕਰਦਾ ਹੈ ਇਨ੍ਹਾਂ ਵੱਲੋਂ ਪਲਾਨਿੰਗ ਤਹਿਤ ਸਰਤਾਜ ਸਿੰਘ ਦੇ ਰਿਸ਼ਤੇਦਾਰ ਸਤਨਾਮ ਸਿੰਘ ਵਾਸੀ ਕੰਡਿਆਲ ਜੋ ਵਿਦੇਸ਼ ਵਿੱਚ ਰਹਿੰਦਾ ਹੈ ਤੇ ਦਿਪਿੰਦਰ ਸਿੰਘ ਵਾਸੀ ਯੂ ਐਸ ਏ ਕੋਲੋ ਫਾਈਨੈਂਸਰ ਨੂੰ ਫਰੋਤੀ ਲਈ ਧਮਕੀ ਭਰੀਆਂ ਕਾਲਾਂ ਕਰਵਾਈਆਂ ਗਈਆਂ ਨੇ ਮੁਕੱਦਮਾ ਬੀਚੇ ਗ੍ਰਿਫਤਾਰ ਉਕਤ ਤਿੰਨਾਂ ਦੋਸ਼ੀਆਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਵਾਰਦਾਤ ਵਿੱਚ ਵਰਤੇ ਹਥਿਆਰ 32 ਬੋਰ ਪਿਸਟਲ 10 ਜਿੰਦਾ ਰੋਂਡ ਮੋਬਾਈਲ ਫੋਨ ਕੈਰੇਟਾ ਕਾਰ ਅਤੇ ਐਕਟਿਵਾ ਬਰਾਮਦ ਕਰਕੇ ਕੇਸ ਦਰਜ ਕਰਦੇ ਹੋਏ ਅਗਲੀ ਤਫ਼ਤੀਸ਼ ਜਾਰੀ ਹੈ ਸਾਰਾ ਕੀ ਹੈ ਮਾਮਲਾ ਆਓ ਸੁਣਦੇ ਪੂਰੀ ਖਬਰ ਜਿਵੇਂ ਸਾਰਿਆਂ ਨੂੰ ਪਤਾ ਹੈਗਾ ਕਿ 22 ਤਰੀਕ ਜਨਵਰੀ 2024 ਦੇ ਵਿੱਚ ਜਲੰਧਰ ਰੋਡ ਤੇ ਇੱਕ ਫਾਈਨਾਂਸ ਕੰਪਨੀ ਹੈਗਾ ਪੰਜਾ ਫਾਈਨਾਂਸ ਕੰਪਨੀ ਨਾਦੀ ਉਹਦੇ ਵਿੱਚ ਰਾਤੀ 1:58 ਮਿੰਟ ਇੱਕ ਨੌਜਵਾਨ ਆਉਂਦਾ ਨੇ ਔਰ ਇੰਨੇ ক্লোਜ਼ ਸ਼ਟਰ ਦੇ ਉੱਤੇ ਪੰਜ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਕਾਲ ਆਉਂਦੀ ਏ ਉਹ ਕਹਿੰਦੇ ਨੇ ਕਿ ਆਪਣੇ ਆਪ ਨੂੰ ਇੱਕ ਗੈਂਗਸਟਰ ਕਹਿੰਦੇ ਨੇ ਔਰ 50 ਲੱਖ ਰੁਪਏ ਦਾ ਉਹਨੇ ਫਿਰੋਤੀ ਮੰਗਦੇ ਤਾਂ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਉਹ ਅਗਲੇ ਦਿਨ ਸਵੇਰ ਮਤਲਬ ਬਾਈ ਤਰੀਕ ਸਵੇਰੇ ਅਰਾਊਂਡ 10:30 ਜੋ ਪੁਲਿਸ ਨੂੰ ਰਿਪੋਰਟ ਹੁੰਦੀ ਹੈ ਕਿ ਇਦਾਂ ਦੀ ਕੋਈ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਵਕਫਕ ਟੀਮਾਂ ਜੋ ਬਣਾ ਕੇ ਵੈਰੀ ਪ੍ਰੋਫੈਸ਼ਨਲ ਤਰੀਕੇ ਨਾਲ ਜੋ ਆਪਣੇ ਐਸਪੀ ਡੀ ਹੈਗੇ ਮਿਸਟਰ ਗੁਰਪ੍ਰੀਤ ਸਿੰਘ ਨਾਲ ਹੀ ਡੀਐਸਪੀ ਸਿਟੀ ਐਸਐਚਓ ਸਿਟੀ ਐਂਡ ਜੋ ਸੀਆਈਏ ਦੇ ਟੀਮਸ ਹੈਗੇ ਉਹਨਾਂ ਨੇ ਟੈਕਨੀਕਲ ਤੌਰ ਤੇ ਔਰ ਨਾਲ ਹੀ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਉੱਤੇ ਉਹਨੇ ਤਿੰਨ ਜੋ ਸੀਗੇ ਉਹਦੇ ਤੇ ਵਾਰਦਾਤ ਦੇ ਵਿੱਚ ਇਨਵੋਲਡ ਸੀਗੇ ਤਿੰਨ ਮੁੰਡੇ ਜਿੰਨੇ ਨੇ ਸਾਨੂੰ ਉਥੇ ਕੈਮਰੇ ਤੇ ਵੀ ਪਤਾ ਚੱਲਦਾ ਕਿ ਤਿੰਨ ਮੁੰਡੇ ਆਏ ਸੀਗੇ ਉਥੇ ਉਹ ਤਿੰਨਾਂ ਨੂੰ ਅਸੀਂ ਟਰੇਸ ਵੀ ਕਰਤੇ ਔਰ ਉਹਦੇ ਤੇ ਨਦਰ ਗ੍ਰਫਤਾਰੀ ਵੀ ਹੋਈ ਹੈ ਔਰ ਉਹਨਾਂ ਦਾ ਨਾਮ ਹੈਗਾ ਇੱਕ ਸਰਤਾਜ ਸਿੰਘ ਔਰ ਇੱਕ ਸੌਰਵ ਔਰ ਅਤੀ ਜੋ ਹੈਗਾ ਜਸ਼ਨਪ੍ਰੀਤ ਸਿੰਘ ਤੋਂ ਇਹ ਤਿੰਨਾਂ ਤੋਂ ਤਿੰਨਾਂ ਨੂੰ ਅਰੈਸਟ ਕਰਕੇ ਹੁਣ ਇਹਨੇ ਪੁਲਿਸ ਰਿਮਾਂਡ ਵਾਸਤੇ ਵੀ ਰਿਕਵੈਸਟ ਕੀਤੀ ਹੈਗੀ ਹੈ ਇਹਨਾਂ ਦੇ ਵਿੱਚ ਇੱਕ ਚੀਜ਼ ਜੋ ਸਾਹਮਣੇ ਆਈ ਹੋਈ ਹੈ ਉਹ ਇਹ ਹੈ ਕਿ ਜੋ ਸਰਤਾਜ ਸਿੰਘ ਹੈ ਜਿਨ੍ਹਾਂ ਨੇ ਗੋਲੀ ਮਾਰੀ ਸੀਗੀ ਉਹਨੇ ਇੱਕ ਨਜਾਇਜ਼ ਅਸਲਾ ਉਦੇ ਰਹੀ ਬੱਤੀਬੋਰ ਦੀ ਇੱਕ ਅਸਲਾ ਸੀਗਾ ਉਹਦੇ ਨਾਲ ਇਹਨਾਂ ਨੇ ਡਰਾਵਾ ਦੇਣ ਨੂੰ ਉਹਨੇ ਫਾਇਰਿੰਗ ਕੀਤੀ ਸੀ ਉਹਨਾਂ ਦੀ ਦੁਕਾਨ ਦੇ ਸਾਹਮਣੇ ਔਰ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈਗਾ ਕਪੂਰਥਲੇ ਪੁਲਿਸ ਦੇ ਵਿੱਚੋਂ ਤਨਾਥ ਹੈਗਾ ਜਦੋਂ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਦੇ ਉੱਤੇ ਇਹ ਚੀਜ਼ ਸਾਹਮਣੇ ਆਈ ਹੈ ਉਹਨਾਂ ਨੂੰ ਪੈਸੇ ਦੀ ਦਿੱਕਤ ਸੀਗੀ ਉਹਦੇ ਨਾਲ ਹੀ ਜੋ ਇਹਨਾਂ ਦਾ ਸਾਥੀ ਹੈਗਾ ਇਸ ਕ੍ਰਾਈਮ ਦੇ ਵਿੱਚ ਇੱਕ ਸੌਰਵ ਹੈ ਉਹ ਜਿਹੜੀ ਫਾਈਨਾਂਸ ਕੰਪਨੀ ਹੈਗੀ ਆ ਪੰਜਾਬ ਫਾਈਨਾਂਸ ਕੰਪਨੀ ਹੈ ਉਦੇ ਨਾਲ ਦੀ ਇੱਕ ਦੁਕਾਨ ਹੈਗਾ ਉਹਦੇ ਵਿੱਚ ਇਹ ਕੰਮ ਕਰਦਾ ਸੀ ਕਪੜੇ ਦੀ ਦੁਕਾਨ ਸੀਗਾ ਉਹਦੇ ਵਿੱਚ ਕੰਮ ਕਰਦਾ ਸੀ ਉਹਨੂੰ ਲੱਗਿਆ ਕਿ ਸ਼ਾਇਦ ਇਹਨਾਂ ਕੋਲ ਪੈਸੇ ਜ਼ਿਆਦਾ ਹੈਗੇ ਔਰ ਇਹ ਦੋਵੇਂ ਜੋ ਹੈਗੇ ਸੌਰਵ ਔਰ ਸਰਤਾਜ ਦੋਵੇਂ ਹੀ ਦੇ ਆਰ ਇਨ ਦੇ 20ਸ अर्ਲੀ 20ਸ ਉਹਨਾਂ ਦੇ 22 ਤੋਂ 23 ਸਾਲ ਉਮਰ ਹੈਗੀ ਆ ਦੋਵਾਂ ਦੀ ਤਾਂ ਉਹਨਾਂ ਨੂੰ ਦੋਵਾਂ ਨੂੰ ਪੈਸੇ ਦੀ ਦਿੱਕਤ ਸੀਗੀ ਉਹਨੂੰ ਲੱਗਿਆ ਕਿ ਸ਼ਾਇਦ ਅਗਰ ਅਸੀਂ ਇਹ ਕਰਦੇ ਆ ਤਾਂ ਫਿਰ ਸਾਨੂੰ ਆਸਾਨੀ से ਪੈਸੇ ਮਿਲ ਜਾਣਗੇ ਇਹਦੇ ਕਰਕੇ ਉਹ ਪਲਾਨ ਕਰਕੇ ਉਹਨੇ ਉਸ ਦੁਕਾਨ ਦੇ ਉੱਤੇ ਫਾਇਰ ਕੀਤਾ ਔਰ ਸਰਤਾਜ ਦਾ ਇੱਕ ਜੋ ਰਿਲੇਟਿਵ ਹੈ ਉਹ ਕੈਨੇਡਾ ਗਿਆ ਹੋਇਆ ਉਹਨਾਂ ਦਾ ਮੈਨਾ ਹੋਇਆ ਉਹਨਾਂ ਦੇ ਮਦਦ ਨਾਲ ਇੰਨੇ ਉਹਨਾਂ ਦਾ ਇੱਕ ਦੋਸਤ ਦਿਪਿੰਦਰ ਸਿੰਘ ਉਹਨਾਂ ਨਾਲ ਗੱਲ ਕਰਾ ਕੇ ਬਾਹਰ ਤੋਂ ਇਹਨਾਂ ਨੂੰ ਫੋਨ ਕਰਵਾਇਆ ਜੋ ਪੰਜਾਬ ਫਾਈਨੈਂਸ ਕੰਪਨੀ ਦਾ ਓਨਰ ਸੀਗਾ ਉਹਨਾਂ ਨੂੰ ਫੋਨ ਕਰਵਾਇਆ ਔਰ ਉਹਨਾਂ ਤੋਂ ਇਹਨਾਂ ਨੇ ਫਰੋਤੀ ਮੰਗਾਈ ਔਰ ਫਾਈਨਲੀ ਇਹ ਸਾਰੇ ਚੀਜ਼ ਜਦੋਂ ਸਾਨੂੰ ਪਤਾ ਚੱਲਿਆ ਕਿ ਟੀਮ ਬਹੁਤ ਹੀ ਵਧੀਆ ਤਰੀਕੇ ਨਾਲ ਬਹੁਤ ਹੀ ਪ੍ਰੋਫੈਸ਼ਨਲੀ ਉਹਨਾਂ ਨੇ ਕੰਮ ਕੀਤਾ ਟੈਕਨੀਕਲ ਬੇਸਿਸ ਦੇ ਉੱਤੇ ਚੋਣ ਇਕੱਠੇ Dipinder is abroad US US based he will be he will be nominated kyunki a cheez jo jabon inade puchgich de vich aayi hui hai sanu jo pata si oh ehi siga ki sanu eh pata hai ki jinna ne ithe varadat kiti hai physically jo oh sade kol hai ge ohna de bare pata chalya si hun ohna de puchgich de vich preliminary de vich eh cheez samne aayi hai they will also be nominated in the jashanpreet inade naal gaya siga ji jadon oh inne firing kiti si ਉਸ ਵੇਲੇ ਤੀਨੋਂ ਇੱਕ ਐਕਟਿਵਾ ਲੈ ਕੇ ਜੋ ਸੌਰਵ ਦਾ ਐਕਟਿਵਾ ਹੈਗਾ ਉਹਦੇ ਉੱਤੇ ਬੈ ਕੇ ਤੀਨੋਂ ਚਲੇ ਗਏ ਸੀ ਕ੍ਰੇਟਾ ਕਾਰ ਜਿਹੜੀ ਆਪਾਂ ਫੜੀ ਜੂਗਾ ਕ੍ਰੇਟਾ ਕਾਰ ਇਜ਼ ਜਸ਼ਨਪ੍ਰੀਤ ਜਸ਼ਨਪ੍ਰੀਤ ਦਾ ਗੱਡੀ ਹੈਗਾ ਇਹਨੇ ਹਾਂਜੀ ਇਹਨਾਂ ਨੂੰ ਕੋਈ ਕੇਸ ਕਰ ਜਾ ਕੇ ਇਹਦਾ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਜੋ ਹਲੇ ਵੀ ਡੈਫੀਨਿਟਲੀ देयर ਕੁਡ ਬੀ ਬਟ ਅਸੀਂ ਹਲੇ ਵੈਰੀਫਾਈ ਕਰ ਰਹੇ ਜਦੋਂ ਸਾਡੇ ਕੋਲ ਡਿਟੇਲਸ ਆਣਗੇ ਤੋ ਉਹ ਵੀ ਵਿਸ਼ੇ ਦੇ ਵਿੱਚ ਇਹਨੇ ਗੈਂਗਸਟਰ ਦਾ ਨਾਮ ਕੀਤਾ ਹੈ ਹਾਂ ਇਹਨੇ ਮਦਈ ਦੇ ਕਹਿਣ ਦੇ ਮੁਤਾਬਿਕ ਹੈਗਾ ਉਹ ਉਹ ਕਿਸੇ ਦਾ ਨਾਲ ਲੈ ਰਹੀ ਸੀ ਲੇਕਿਨ ਉਦਾ ਰਿਕਾਰਡਿੰਗ ਵਗੈਰੇ ਸਾਡੇ ਕੋਲ ਨਹੀਂ ਹੈ ਬਟ ਜ਼ਰੂਰ ਇਹਨਾਂ ਨੇ ਉਹਦੇ ਤੇ ਯੂਜ਼ ਕੀਤਾ ਹੈਗਾ ਜੀ ਵੈਪਨ ਇਹਨਾਂ ਨੇ ਕਿੱਥੋਂ ਲਏ ਵੈਪਨ ਦਾ ਸਤਨਾਮ ਸਿੰਘ ਜੋ ਇਹਨਾਂ ਦਾ ਰਿਲੇਟਿਵ ਨੇ ਜੋ ਇਹ ਬਾਹਰ ਗਿਆ ਹੋਇਆ ਹੈ ਯੂ ਐਸ ਏ ਉਹਨੇ ਸਰਤਾਜ ਨੂੰ ਫੜਾਏ ਸੀਗੇ ਉਹ ਹਲੇ ਅਸੀਂ ਉਹਨਾਂ ਦਾ ਵੈਰੀਫਾਈ ਕਰ ਰਹੇ ਹਾਂ ਪਿੱਛੇ ਉਹ ਇੰਪੋਰਟਡ ਵੈਪਨ ਲੱਗਦਾ ਹੈ ਜੀ ਵੈਰੀ ਹਾਈ ਕੁਆਲਿਟੀ ਵੈਪਨ ਤੁਸੀਂ ਵੇਖ ਸਕਦੇ ਹੋ ਉਹਦਾ ਅਸੀਂ ਪਿੱਛੇ ਚੈੱਕ ਕਰ ਰਹੇ ਹੈਗੇ ਹੋ ਸਕਦਾ ਇਹ ਕਿਸੇ ਦਾ ਲਾਇਸੈਂਸੀ ਹਥਿਆਰ ਵੀ ਹੋ ਸਕਦਾ ਕੋਈ ਕਿਥੇ ਉਹ ਗੁੰਮ ਹੋ ਚੁੱਕਾ ਹੋ ਸਕਦਾ ਉਹਦਾ ਵੈਰੀਫਾਈ ਅਸੀਂ ਕਰ ਰਹੇ ਹੈਗੇ ਪਿੱਛੋਂ ਕਹਾਂ ਸੇ ਇਹ ਵਪਨਾਈ ਹੋਈ ਹੈ ਹਾਂਜੀ ਥੈਂਕ ਯੂ ਗੁਰਦਾਸਪੁਰ ਤੋਂ ਲਾਪ੍ਰੀਤ ਸਿੰਘ ਖੁਸ਼ੀ ਦੀ ਰਿਪੋਰਟ